ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਲੈ ਕੇ। ਇਹ ਜਿਹੜੀ ਵੀਡੀਓ ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਜਿਹੜੇ ਬੇਰੁਜ਼ਗਾਰ ਨੇ, ਰੁਜ਼ਗਾਰ ਦੀ ਭਾਲ ਦੇ ਵਿੱਚ ਨੇ। ਤਾਂ ਮਾਨਸਾ, ਬਰਨਾਲਾ, ਬਠਿੰਡਾ ਜਾਂ ਹੋਰ ਇਹਦੇ ਨਾਲ ਦੇ ਲੱਗਦੇ ਇਲਾਕਿਆਂ ਦੇ ਵਾਸਤੇ, ਨੌਜਵਾਨ ਮੁੰਡੇ ਕੁੜੀਆਂ ਵਾਸਤੇ, ਦੋਵਾਂ ਵਾਸਤੇ ਜਿਹੜੀ ਜੌਬ ਅਵੇਲੇਬਲ ਹੈ ਮਾਨਸਾ ਦੇ ਵਿੱਚ ਤੇ ਜਾਂ ਇਹਨਾਂ ਦੀ ਜਿਹੜੀ ਅਲੱਗ-ਅਲੱਗ ਬ੍ਰਾਂਚਸ ਹੋਣੀਆਂ, ਉਹਨਾਂ ਦੇ ਵਿੱਚ ਵੀ Indus Bank ਵੱਲੋਂ ਜਿਹੜੀ ਇਹ ਭਰਤੀ ਵੈਕੈਂਸੀ ਕੱਢੀ ਗਈ ਹੈ। ਤਾਂ ਕੀ ਹੈ ਸਾਰੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜੀ ਪੋਸਟ ਹੋਊਗੀ ਜੀ, ਉਹ ਹੈਗੀ ਜੀ ਕਸਟਮਰ ਰਿਟੈਂਸ਼ਨ ਆਫੀਸਰ, ਇਹ ਪੋਸਟ ਦਾ ਨਾਮ ਹੈ। ਠੀਕ ਹੈ ਜੀ। Indus Bank ਵੱਲੋਂ ਜਿਹੜੀ ਇਹ ਹਾਇਰ ਕੀਤੀ ਜਾ ਰਹੀ ਹੈ। ਏਜ ਜਿਹੜੀ ਹੋਊਗੀ ਤੁਹਾਡੀ, ਉਹ 18 ਤੋਂ 32 ਸਾਲ ਹੋਊਗੀ ਤੇ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਹੈ, ਉਹ ਘੱਟੋ ਘੱਟ ਜਿਹੜੀ ਪਲੱਸ 2 ਹੋਣੀ ਚਾਹੀਦੀ ਹੈ, ਅਬਵ ਜਿੰਨੀ ਮਰਜ਼ੀ ਹੋ ਸਕਦੀ ਹੈ। ਐਕਸਪੀਰੀਅੰਸ ਵੀ ਇਹਨਾਂ ਨੇ ਮੰਗਿਆ, ਜੇਕਰ ਹੈਗਾ ਤਾਂ ਠੀਕ ਹੈ, ਵੈਲ ਬੈਸਟ ਹੈ, ਅਦਰਵਾਈਜ਼ ਫਰੈਸ਼ਰ ਵੀ ਚੱਲ ਜਾਣਗੇ। ਠੀਕ ਹੈ ਜੀ। ਡਾਕੂਮੈਂਟ ਰਿਕੁਆਇਰਮੈਂਟ ਦੇ ਵਿੱਚ ਇਹਨਾਂ ਨੇ ਆਧਾਰ ਕਾਰਡ, ਪੈਨ ਕਾਰਡ, driving licence, ਇਸ ਤਰ੍ਹਾਂ ਹੀ ਜਿਹੜੇ ਅਦਰ ਰਿਕੁਆਇਰਮੈਂਟ ਹੈਗੀ ਉਹਨਾਂ ਦੀ ਬਾਈਕ ਤੇ ਸਕੂਟੀ ਵੀ ਮੰਗੀ ਹੈ। ਤਨਖਾਹ ਜਿਹੜੀ ਵਧੀਆ ਤਨਖਾਹ ਦਿੱਤੀ ਜਾ ਰਹੀ ਹੈ, ਉਹਦੇ ਵਿੱਚ 12, 12,500 ਤੋਂ ਲੈ ਕੇ 16,500 ਰੁਪਏ ਤੱਕ ਜਿਹੜੀ ਤੁਹਾਨੂੰ ਸੈਲਰੀ ਪਰ ਮੰਥ ਦਿੱਤੀ ਜਾਊਗੀ। ਉਸ ਤੋਂ ਬਾਅਦ ਜਿਹੜਾ CPM ਵਗੈਰਾ ਜਾਂ ਇਨਸੈਂਟਿਵ ਹੋਊਗਾ, ਉਹ ਤੁਹਾਨੂੰ ਐਕਸਟਰਾ ਦਿੱਤਾ ਜਾਊਗਾ ਤੇ ਜਿਵੇਂ ਜਿਵੇਂ ਤੁਹਾਡੀ ਜਿਹੜੀ ਹੈਗਾ ਯੋਗਤਾ ਜਾਂ ਇਸ ਤੁਹਾਡੇ ਪੋਜੀਸ਼ਨ ਵੱਧਦੀ ਜਾਊਗੀ, ਉਵੇਂ ਇਹ ਤਨਖਾਹ 80,000 ਤੱਕ ਜਿਹੜੀ ਸੈਲਰੀ ਉਹ ਜਾ ਸਕਦੀ ਹੈ। ਠੀਕ ਹੈ ਜੀ। ਤੇ ਇਹਦੇ ਨਾਲ ਹੀ EPF, ESI ਅਤੇ ਹੋਰ ਗਰੰਟੀ ਲਾਈਫ ਇੰਸ਼ੋਰੈਂਸ, ਇਸ ਤਰ੍ਹਾਂ ਦੀ ਭਾਵ ਸਾਰੀਆਂ ਇਹ ਸਹੂਲਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਤੇ ਪਤਾ ਤੁਸੀਂ ਨੋਟ ਕਰ ਲਓ ਸਾਰੇ, ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ। Bharat Financial Industries Limited, Old Cinema Road, near ਜੈ ਮਾਂ ਮੰਦਰ, ਪ੍ਰੀਤ ਨਗਰ, ਮਾਨਸਾ। ਮਾਨਸਾ ਦੇ ਵਿੱਚ ਇਹ ਜਿਹੜਾ ਇੰਟਰਵਿਊ ਹੋ ਰਿਹਾ ਜੀ। ਇੰਟਰਵਿਊ ਦਾ ਸਮਾਂ ਨੋਟ ਕਰ ਲਓ ਸਾਰੇ, 25 ਅਪ੍ਰੈਲ 2024, 25 ਅਪ੍ਰੈਲ 2024 ਨੂੰ ਜਿਹੜੀ ਉਹ ਇੰਟਰਵਿਊ ਹੋ ਰਹੀ ਹੈ। 9 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜੀ ਇਹ ਇੰਟਰਵਿਊ ਹੋਊਗੀ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਹੀ ਜਿਹੜੀ ਦੂਸਰੀ ਜਿਹੜੀ ਜੌਬ ਹੈਗੀ ਹੈ ਜੀ, ਉਹ ਹੈ ਜੀ ਜਿਹੜੇ ਸਰਦੂਲਗੜ੍ਹ ਇਲਾਕੇ ਦੇ ਵਿੱਚ ਜੌਬ ਆਈ ਹੈ ਜੀ। ਮਾਨਸਾ, ਬਠਿੰਡਾ ਤੇ ਹੋਰ ਇਹਦੇ ਨਾਲ ਲੱਗਦੇ ਲੋਕਲ ਇਲਾਕਿਆਂ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਆ। ਕੈਸ਼ੀਅਰ ਦੀ ਜੌਬ ਆਈ ਹੈ ਜੀ ਫॉर ਮੇਲ ਐਂਡ ਫੀਮੇਲਸ। ਯੋਗਤਾ ਜਿਹੜੀ ਤੁਹਾਡੀ ਉਹ ਗ੍ਰੈਜੂਏਸ਼ਨ ਹੋਊਗੀ, ਨਾਲ ਬੇਸਿਕ ਕੰਪਿਊਟਰ, ਭਾਵ ਤੁਹਾਨੂੰ ਕੰਪਿਊਟਰ ਦੀ ਨੌਲੇਜ ਹੋਣੀ ਲਾਜ਼ਮੀ ਹੈ। ਤਨਖਾਹ 12,000 ਹੈ, ਠੀਕ ਹੈ ਜੀ, ਇਸ ਤੋਂ ਪਲੱਸ ਹੈ, ਭਾਵ ਜਿਹੜੇ ਕਿ ਇਨਸੈਂਟਿਵ ਵਗੈਰਾ ਹੋਣਗੇ, ਉਹ ਸਾਰੇ ਤੁਹਾਨੂੰ ਦਿੱਤੇ ਜਾਣਗੇ। ਠੀਕ ਹੈ ਜੀ। ਇੰਟਰਵਿਊ ਲਈ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਤੁਹਾਨੂੰ ਦਿੱਤਾ ਹੋਇਆ, ਇਹਦਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, 8925863261। ਠੀਕ ਹੈ ਜੀ। ਇਸ ਨੰਬਰ ਨੂੰ ਨੋਟ ਕਰ ਲਓ। ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਜਿਹੜੀ ਇਹ ਸਾਰੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਆਪਣੇ ਦੋਸਤ ਤੇ ਮਿੱਤਰਾਂ ਨਾਲ ਵੀਡੀਓ ਸਾਂਝੀ ਜ਼ਰੂਰ ਕਰਿਓ, ਜਿਹੜੇ ਕਿ ਤਾਂ ਕਿ ਭੈਣ ਭਰਾ ਜਿਹੜੇ ਆ ਉਹਨਾਂ ਨੂੰ ਜ਼ਰੂਰਤਮੰਦ ਆ, ਉਹਨਾਂ ਨੂੰ ਜੌਬ ਮਿਲ ਸਕੇ। ਵੀਡੀਓ ਤੇ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜੀ। ਧੰਨਵਾਦ।